ਵੱਡਾ ਵੀ ਹੋਣਾ। ਚੱਲ ਪਿਆ, ਚੱਲ ਪਿਆ ਕਿ ਨਹੀਂ? ਬਸ ਠੀਕ ਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਭੋਮਾ ਭਰਾ ਤੇ ਤੁਸੀਂ ਜੁੜੇ ਹੋ ਸ਼ੌਂਕੀ ਟੀਵੀ
ਅੱਜ ਦਾ ਆਪਣਾ ਇਹ ਪ੍ਰੋਗਰਾਮ, ਅੱਜ ਦਾ ਮੇਲਾ
ਆ ਵੀ ਫੜ ਲਈ, ਮੈਂ ਵੱਡਾ ਲਿਆਵਾਂ ਚੱਕ ਕੇ।
ਲਾਈਵ ਜਿਹੜਾ ਦਿਖਾਇਆ ਜਾ ਰਿਹਾ ਹੈ।
ਬਸ ਆਈ।
ਤੇ ਦੋਸਤੋ, ਖੀਰੇ ਬੱਕਰਿਆਂ ਦਾ ਮੁਕਾਬਲਾ ਹੈ।
ਸੂਰੇਵਾਲਾ ਬੱਕਰਾ ਮੰਡੀ ਪੰਜਾਬ।
ਗੱਲਬਾਤ ਵੀ ਆਪਾਂ ਬਾਈ ਹੋਰਾਂ ਨਾਲ ਕਰਾਵਾਂਗੇ।
ਇਹ ਫੇਸਬੁੱਕ ਤੇ ਚੈਨਲ ਬਾਈਆਂ ਦਾ ਬਣਿਆ ਹੋਇਆ, ਇੰਸਟਾਗ੍ਰਾਮ ਤੇ ਵੀ ਚੈਨਲ ਬਣਿਆ ਹੋਇਆ। ਸੋ ਇਹਨਾਂ ਪੇਜਾਂ ਨੂੰ ਫੋਲੋ ਕਰਕੇ ਤੇ ਵੀਡੀਓ ਅੱਗੇ ਆਪਾਂ ਸ਼ੇਅਰ ਕਰਨੀ ਆ ਸਾਰਿਆਂ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਪਹੁੰਚਣ ਤੇ, welcome ਕਰਦੇ ਆ, ਜੀ ਆਇਆਂ ਨੂੰ ਆਖਦੇ ਆ। ਬਹੁਤ ਘੈਂਟ ਜਾਨਵਰ ਲੈ ਕੇ ਸਾਡੇ ਭਰਾ ਪਹੁੰਚੇ ਆ। ਜਿੱਤ ਹਾਰ ਜਿਹੜੀ ਹੁੰਦੀ ਆ, ਉਹ ਪ੍ਰਮਾਤਮਾ ਦੇ ਵੱਸ ਹੁੰਦੀ ਹੈ। ਸੋ ਸਾਰੇ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ। ਪਹਿਲਾ ਮੇਲਾ ਸੂਰੇ ਵਾਲੇ ਦੀ ਧਰਤੀ ਹੈ, ਜਿੱਥੇ ਅੱਜ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ।
ਨੰਬਰ ਲਿਖ ਰਹੇ ਆ।
ਸਿਰਾ ਗੱਲਬਾਤ ਹੋਣੀ ਕਿ ਸਾਨੂੰ ਫਖਰ ਦੋਸਤਾਂ ਤੇ, ਹੋਣ ਯਾਰੀ ਸਾਡੀ ਦੇ ਚਰਚੇ, ਰਾਜੇ ਖੇਲੇ ਸਹੁੰ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਅੱਜ ਸਾਡੇ ਸਾਰੇ ਭਰਾ ਪਹੁੰਚੇ ਆਏ ਹੋਏ ਆ।
ਸ਼ੇਅਰ ਕਰ ਦਿਓ ਜੀ ਮੇਰੇ ਵੀਰ ਜਿਹੜੇ ਜੁੜ ਜਾਣ। 2 ਨੰਬਰ ਰਿੰਗ ਦੇ ਵਿੱਚ ਖੜੇ ਆ ਆਪਾਂ।
ਯਾਰਾਂ ਦੋਸਤਾਂ ਦੇ ਨਾਲ, ਭਰਾਵਾਂ ਦੇ ਨਾਲ ਹੀ ਸੋਹੰਦੇ ਆ।
ਪਰ ਬਾਈ ਕਾਲੇ।
ਸੋ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਭਰਾ ਬਹੁਤ ਦੂਰੋਂ ਆਪਣੇ ਜਾਨਵਰ ਲੈ ਕੇ ਪਹੁੰਚੇ ਆ। ਧੰਨਵਾਦ ਆ ਸਾਡੇ ਸਾਰੇ ਵੀਰਾਂ ਦਾ।
ਨਹੀਂ, ਨਹੀਂ। ਹੋਰ ਜੀ ਬਾਈ ਜੀ, ਕੀ ਹਾਲ ਚਾਲ ਆ? ਸਾਡਾ ਵੀਰ ਕਾਲਾ ਮੁਕਤਸਰੀਆ ਵੀ ਪਹੁੰਚ ਚੁੱਕਿਆ। ਬਾਈ ਜੀ, ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਦੇ ਲਈ। ਤੇ ਹਾਂਜੀ, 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 ਵਧੀਆ ਜੀ। ਹਾਂਜੀ, ਹਾਂਜੀ, ਬਸ ਆਹ ਵੇਖੋ ਸਾਹਮਣੇ ਹੀ ਆ। ਹੋਰ ਮਹਾਰਾਜ ਜੀ। ਲਓ ਜੀ, ਕਿਹੜੇ ਪਿੰਡੋਂ ਲਿਆਂਦਾ ਜੀ? ਵਾਂਦਰ ਡੋੜ। ਠੀਕ ਆ ਜੀ। ਲਓ ਜੀ, ਬੱਚਾ ਲਿਆਏ ਵਾਂਦਰ ਡੋੜ ਤੋਂ। ਤੇ ਹੋਰ ਬਾਈ ਬਲਜੀਤ, ਹੋਰ ਬਾਈ ਜੀ ਆਇਆਂ ਨੂੰ ਬਾਈ। ਇੱਥੇ ਧੰਨਵਾਦ ਕੀਤਾ ਜਾਂਦਾ ਤੁਹਾਡਾ ਇੱਥੇ ਪਹੁੰਚਣ ਦੇ ਲਈ, ਜਿਹੜਾ ਸਾਨੂੰ ਦਰਸ਼ਨ ਦਿੱਤੇ ਇੰਨੀ ਵਾਟ ਆ ਕੇ। ਓਏ ਨਾ।
ਕਿਹੜੇ ਪਿੰਡੋਂ ਲਿਆਂਦਾ ਬਾਈ? ਮਹਿਮਾ ਭਗਵਾਨ, ਜ਼ਿਲ੍ਹਾ ਬਠਿੰਡਾ। ਠੀਕ ਹੈ। ਲਓ ਵੀ ਖੀਰਿਆਂ ਬੱਚਿਆਂ ਦਾ ਮੁਕਾਬਲਾ ਤੇ ਬਹੁਤ ਵੀਰ ਪਹੁੰਚੇ ਆ ਇੱਥੇ, ਦਰਸ਼ਨ ਤੁਹਾਨੂੰ ਕਰਾਉਣੇ ਆ। ਜੀ ਆਇਆਂ ਨੂੰ ਕਿਹਾ ਜਾਂਦਾ ਵੀਰਾਂ ਨੂੰ ਸਾਰਿਆਂ ਨੂੰ ਪਹੁੰਚਣ ਦੇ ਲਈ। ਹੋਰ ਜੀ ਈਸਰ ਜੀ, ਕੀ ਹਾਲ ਚਾਲ ਹੈ ਜੀ? ਕਿਹੜੇ ਪਿੰਡੋਂ ਲਿਆਂਦਾ ਜੀ? ਮਹਾਰਾਜ, ਫੂਲ ਮਹਾਰਾਜ। ਠੀਕ ਹੈ, ਠੀਕ। ਹੋਰ ਬਾਈ ਲੱਖੇ, ਠੀਕ ਠਾਕ? ਹੋਰ ਬਾਈ। ਕਿਹੜੇ ਪਿੰਡੋਂ ਲਿਆਂਦਾ ਬਾਈ? ਠੀਕ ਹੈ। ਵਾਹ ਜੀ, ਕਿੰਨੀ ਦੂਰੋਂ ਵੀਰ ਚੱਲ ਕੇ ਆਏ ਆ। ਹੋਰ ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਕਿਹੜੇ ਪਿੰਡੋਂ ਲਿਆਂਦਾ ਜੀ? ਮੱਤੇ ਤੋਂ। ਲੈ ਵੀ ਖੀਰਿਆਂ ਬੱਕਰਿਆਂ ਦਾ ਮੁਕਾਬਲਾ, ਬਾਈ ਵੀ ਪਹੁੰਚਿਆ। ਮੱਤਾ ਪਿੰਡ, ਜ਼ਿਲ੍ਹਾ ਮੁਕਤਸਰ ਹੀ ਪੈਂਦਾ ਉਹਨੂੰ? ਫਰੀਦਕੋਟ ਪੈਂਦਾ, ਠੀਕ। ਲਓ ਵੀ। ਕਿੱਧਰ ਗਿਆ ਉਹ?
ਬਸ ਤੂੰ ਇਹ ਪਿੰਡ ਕਰਾ ਕੋਲੇ ਰੱਖ ਇੱਕ ਲੇਲਾ।
ਆ ਲੈ।
ਹੈਲੋ। ਖੀਰੀਆਂ ਪੱਠਾਂ ਬਾਈ, ਉਹ ਵੀ ਤਿਆਰ ਰੱਖੋ। 1 ਨੰਬਰ ਰਿੰਗ ਦੇ ਵਿੱਚ ਆਪਾਂ ਖੀਰੀਆਂ ਪੱਠਾਂ ਨੂੰ ਜਿਹੜਾ ਲੈ ਕੇ ਆਉਣਾ ਹੈ, ਉਹ ਬਾਈਆਂ ਨੂੰ ਬੇਨਤੀ ਹੈ, ਉਹ ਵੀ ਰੈਡੀ ਰਹਿਣ, ਜਾਨਵਰਾਂ ਨੂੰ ਵਾਰਮ ਅਪ ਰੱਖਣ।
ਆ ਗਈ।
ਬਾਈ ਗੁਰਜੀਤ ਬਾਂਦਰ ਜੀ ਵੀ ਸਾਡਾ ਭਰਾ ਪਹੁੰਚ ਚੁੱਕਿਆ ਹੈ, ਆਪ ਆਗੂ, ਜੀ ਆਇਆਂ ਨੂੰ ਆਖਾਂਗੇ। ਜਿੰਨੇ ਵੀ ਸਤਿਕਾਰਯੋਗ ਭਰਾ ਆਏ ਆ, ਸਾਰਿਆਂ ਦਾ ਧੰਨਵਾਦ ਹੈ।
ਆ ਗਈ, ਆ ਗਈ, ਆ ਗਈ, ਆ ਗਈ।
ਰਿੰਗ ਨੰਬਰ 2 ਦੇ ਵਿੱਚ ਖੀਰੇ ਬੱਕਰਿਆਂ ਦੇ ਮੁਕਾਬਲੇ ਚੱਲ ਰਹੇ ਆ ਬਈ। ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਸੰਗਤ ਨੂੰ ਬੇਨਤੀ ਹੈ, ਰਿੰਗ ਨੰਬਰ 2 ਦੇ ਵਿੱਚ ਆਓ ਫਿਰ ਦੇਖੀਏ ਨਜ਼ਾਰਾ। ਇੱਕ ਵਾਰੀ ਜ਼ੋਰ ਦੀ ਤਾੜੀ ਲਾ ਦਿਓ ਬਈ ਆਪਣੇ ਸਾਰੇ ਜਾਨਵਰ ਵਾਲੇ ਵੀਰਾਂ ਦੇ ਨਾਂ ਤੇ। ਖੀਰੀਆਂ ਪੱਠਾਂ ਰੈਡੀ ਰੱਖੋ ਬਾਈ, ਰਿੰਗ ਨੰਬਰ 1 ਦੇ ਵਿੱਚ ਨੇੜੇ ਹੀ ਰਹੋ ਖੀਰੀਆਂ ਪੱਠਾਂ ਵਾਲੇ ਬਾਈ।
ਕਿਤੇ ਹੀ ਹੂੰ
ਡਰਦੇ ਕਾ ਤੋਂ ਜੱਜਮੈਂਟ ਕਰਦੇ ਡਰਦੇ ਹੀ ਕਦੋਂ?
ਹੈ ਹੀ ਨਹੀਂ ਜੱਜ, ਆਪ ਹੀ ਅੱਜ।
ਹਾਂ, ਡਰ ਕੇ ਕਦੋਂ ਕਰੀ ਜਾਂਦੇ?
ਬਸ ਆਪ ਹੀ ਅੱਜ ਸਾਰੇ, ਉਹਦੇ ਵਾਲੇ ਤਾਂ ਹੈ ਹੀ ਨਹੀਂ।
ਹਾਂ
ਉਹ ਗੋਡੇ 'ਚ ਫਾਲਟ ਆ ਪਰਲੇ ਪਾਸੇ ਉਹਦੇ।
ਹਾਂ, ਦਿਸੀ ਜਾਂਦਾ।
ਵਧੀਆ ਜੀ ਵਧੀਆ। ਹੋਰ ਜੀ ਮਹਾਰਾਜ ਜੀ?
ਲੈ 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 ਸ਼ਮਸ਼ੇਰ।
ਐਂ ਕਰ, ਬਾਹਰਲੇ ਪਾਸੇ ਜਾਣਾ ਪਊ ਤੈਨੂੰ।
ਬਾਈ ਸ਼ੇਅਰ ਮਾਰ ਦੇ ਯਾਰ,
ਹੈਲੋ ਬਾਈ ਜੀ, ਰਿੰਗ ਕਲੀਅਰ,
ਲਿੰਕ ਸ਼ੇਅਰ ਕਰ।
ਰਿੰਗ ਕਲੀਅਰ ਜੀ। ਜਿਹੜੇ ਵੀਰਾਂ ਦੇ ਜਾਨਵਰ ਆ ਉਹ ਜਾਂ ਜਿਨ੍ਹਾਂ ਦੀ ਡਿਊਟੀ ਲੱਗੀ ਆ।
ਬੰਦਾ ਭਾਇਆ ਆ ਉੱਥੇ ਕੋਈ?
ਉਹ ਵੇ ਬੈਠਾ, ਪਤਾ ਨਹੀਂ ਕੌਣ ਆਇਆ ਤਾਂ ਮੈਨੂੰ ਵੀ।
ਅੱਛਾ, ਗੱਡੀ ਲੌਕ ਕਰ ਦੇਣੀ ਸੀ।
ਗੱਡੀ ਨਹੀਂ ਲਾਓ, ਚਾਬੀ ਤੇਰੇ ਕੋਲੇ ਆ।
ਤੇਰੇ ਕੋਲੇ ਆ? ਹਾਂ, ਟੰਗੀ ਬੈਠਾ ਤੂੰ।
ਭਰਾ ਬਹੁਤ ਠੀਕ ਹੁੰਦਾ ਕਹਿੰਦੇ।
ਮੈਂ 1.5 ਸਾਲ ਬਾਅਦ, 1.5 ਸਾਲ ਹੋ ਗਏ।
ਇੱਕ ਜੁੜਾ ਜੀ, ਉਹ ਵੀ
ਹਾਂ,
ਉਹ ਇੱਧਰ ਆ ਗਏ।
ਪਿੱਛੇ ਨੂੰ ਲੈ ਕੇ ਮਾੜਾ ਜਿਹਾ।
500 ਦਾ ਮੁੰਡਾ ਨਾ
ਹੂੰ YouTube ਤੇ
ਇਹਦੇ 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 ਪੇਜ ਤੇ,
ਅੱਛਾ, ਪੇਜ ਤੇ ਤਾਂ ਹੋਈ ਜਾਵੇ।
ਸੋਡੇ ਵਾਲੇ ਫੇਸਬੁੱਕ ਤੇ ਹੀ ਆ ਇਹਦੇ ਫੇਸਬੁੱਕ ਤੇ ਚੱਲੀ
ਹਾਂ, ਨਹੀਂ ਮੈਂ ਤਾਂ YouTube।
ਆ, YouTube ਤੇ ਆ।
ਹਾਂ,
ਉਹ ਭਰਾਵਾ ਦੂਜੂ ਕਰ ਜੁੜੇ ਤੇ ਨਾ ਉਹ
YouTube ਤੇ ਆਈ। ਨਹੀਂ ਨਹੀਂ, ਆਈ ਆਈ ਹੈ।
ਐਂ ਹੀ ਹੋਊਗਾ।
ਜਾ ਯਾਰ।
ਓਏ ਹੁਣ ਸਾਈਜ਼ ਬਦਲਦੇ ਨਾ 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 ਮਤਾ ਮਾਰ।
ਆ ਲੈ ਹੁਣ ਆ ਵੇਲਾ
ਓਏ ਆਏਗੀ ਨਹੀਂ ਯਾਰ, ਪਹਿਲਾਂ ਹੀ ਲਾਈਵ ਦੂਜੂ ਕਰ ਫੇਰ ਹੀ ਜੁੜਨਗੇ, ਹੁਣ ਕੱਲੀ ਅੱਧੀ ਸਕਰੀਨ ਚੱਲੀ ਜਾਂਦੀ
ਉਹ ਨਹੀਂ ਹੈਪੀ, ਨਹੀਂ ਨਹੀਂ, ਸਹੀ ਹੈ।
ਹਾਂ ਹਾਂ, ਸ਼ਰਮਾ ਜੀ ਬੋਲੋ।
ਚੱਲ ਕਰਕੇ ਦੇਈਂ ਫਿਰ, ਕੋਈ ਨਹੀਂ ਬਾਅਦ ਚ ਕਰਾਂਗੇ। ਆਹ ਮੁਕਾਬਲਾ ਵਿਖਾ ਦਈਏ।
ਨਹੀਂ ਨਹੀਂ, ਓਏ ਹੁਣ ਇਹਨਾਂ ਨੇ ਉਹ ਕਰਤੇ ਨਾ, ਪਹਿਲਾਂ ਸੀਗਾ ਟੇਢੀ ਦਾ,
ਆ ਜਾਂਦਾ ਨਾ।
ਹੂੰ
ਹੁਣ ਇਹਨਾਂ ਨੇ ਸਿੱਧਾ ਹੀ ਕਰਤਾ।
ਉਹ ਨਹੀਂ ਉਹ ਭਰਾਵਾ, ਹਾਂ ਬਾਈ
ਗੱਲ ਕਰਾਈ ਜਾਂਦਾ, ਫੋਨ ਆਈ ਜਾਂਦਾ।
ਪੁੱਛ ਲੈਣਾ ਲਾ।
ਮੇਰਾ, ਹਾਂ
ਹਾਂ, ਉਹ ਮੇਰੇ ਨੂੰ ਵੀ ਲਾਈ ਜਾਂਦਾ
ਮੈਂ ਮੇਲੇ ਤੇ
ਲਓ ਵੀ ਕਾਲਾ ਮਹਾਰਾਜ ਬਾਈ ਤੇ
ਜੱਜ।
ਆਉਣਾ ਤੂੰ?
ਰਾਮ ਗੋਟ ਫਾਰਮਿੰਗ ਤੋਂ ਸਾਡੇ ਅੰਕਲ ਜੀ ਆਏ ਆ, ਬਾਈ
ਠੀਕ ਆ।
ਮੇਰੇ ਨਾਲ ਗੱਲ ਕਰਾਈ, ਫੋਨ ਲਾਇਆ ਸੀ ਉਹਨੇ।
ਹੈਂ
ਹਰਦੀਪ ਜੀ ਤੇ ਬਾਈ ਬੂਟਾ ਜੀ
ਠੀਕ ਆ, ਦੱਸੋ ਹੁਕਮ ਕਰੋ ਜੀ।
ਜੱਜਿੰਗ ਕਰ ਰਹੇ ਆ ਜੀ।
ਬਾ ਨਹੀਂ ਹੁਣ ਤਾਂ ਗਿਆ ਮੇਲਾ, ਅੱਜ ਲਾਸਟ ਹੀ ਸੀਗਾ, ਅੱਜ ਬੀਟਲਾਂ ਦਾ ਬਰਬਰੀਆਂ ਦਾ ਕੱਲ
ਅੱਧਾ ਘੰਟਾ ਹੋ ਜਾਂਦੇ ਚੱਲ ਗਿਆ ਤਾਂ ਠੀਕ ਆ। ਨਹੀਂ YouTube ਤੇ ਵੀਡੀਓ ਨਹੀਂ ਚੱਲਦੀ।
ਹੂੰ,
ਹਾਂ ਪੀਤਲੀ ਦੂਜੇ ਨੰਬਰ ਤੇ ਆਈ ਆ ਮੇਰੀ ਪਹਿਲੇ
ਮੇਰੇ ਹਿਸਾਬ ਕਰਾ ਦੇ ਗੱਲ।
ਮੇਰੇ ਵਾਲੀ ਪੱਠ ਉਹ ਪਹਿਲੇ ਤੇ ਪੀਤਲੀ ਦੂਜੇ ਤੇ। ਨਹੀਂ ਨਹੀਂ ਮਹਾਰਾਜ ਤਾਂ ਨਹੀਂ ਉਹਦਾ।
ਬਹੁਤ ਸੋਹਣਾ ਬੱਕਰਾ।
ਫੇਸਬੁੱਕ ਤੇ ਤਾਂ ਹੁਣ ਕਈ ਜੁੜ ਜਾਣੇ ਸੀ, ਕਮੈਂਟ ਬਹੁਤ ਆਉਂਦੇ ਫੇਸਬੁੱਕ।
ਹਾਂ, ਮੈਂ ਤੇ ਨਾ ਉਹ YouTube ਤੇ ਨਾ 1.5 ਸਾਲ ਹੋ ਗਿਆ, $80 ਹੋਏ ਖੜੇ ਆ, ਭੈਣ ਚੋਦ ਨਾ ਤਾਂ ਵੱਧਦੇ ਆ ਨਾ ਘਟਦੇ।
ਮੇਰੇ 100 ਤੋਂ ਟੱਪੇ ਖੜੇ ਨਾ ਆਉਂਦੇ ਆ।
ਭਰਾਵਾ, ਲਾਈਵ ਚ ਨਾ ਰੋਈ ਜਾਇਆ ਕਰੋ।
ਕੋਈ ਚੱਕਰ ਨਹੀਂ, ਅਸੀਂ ਤਾਂ ਆਪ ਇਵੇਂ ਗੱਲ ਕਰਦੇ ਆ।
ਦੇਖੋ, ਰੌਲਾ ਤਾਂ ਉਹੀ ਵਿੱਚ ਆਪਦੀਆਂ ਗੱਲਾਂ
ਐ ਨੂੰ ਲੈ ਜਾ, ਐ ਨੂੰ ਪਰਾਂ ਨੂੰ ਲੈ ਜਾ।
ਹਾਂ, ਲੰਮਾ ਲੈ ਜਾਓ।
ਉਹ ਮੇਰੇ ਵੀਰ ਸ਼ੇਅਰ ਕਰ ਦਿਓ ਜਿਹੜੇ ਮੇਰੇ ਵੀਰ ਜੁੜੇ ਆ।
ਕੋਈ ਫਾਇਦਾ ਨਹੀਂ।
ਪਹਿਲੇ ਦਿਨ
ਬਾਈ ਕਾਲਾ।
ਲਓ ਵੀ ਬਾਈ ਕਾਲਾ ਮਹਾਰਾਜ ਜੱਜਮੈਂਟ ਕਰ ਰਿਹਾ। ਹੌਲੀ ਬਾਈ ਹੌਲੀ, ਚਲੋ।
ਬੜਾ ਤੁਰ ਪਿਆ ਬਈ, ਚੱਕੀ ਆ ਫਤਿਹ, ਮੈਕ ਚ ਨੱਪੀ ਆ ਕਿਤੇ। ਬਾਹਲਾ ਨੇ ਦੋ ਬਟਾਈ ਵੀ ਤਾਂ
ਅਸੀਂ 11 ਜਣੇ ਜੁੜ ਗਏ, ਸ਼ਾਬਾਸ਼।
ਕਾਹਤੇ ਆ?
YouTube ਤੇ ਆ।
ਔਨ ਕਰ ਲਾ।
ਕੀ ਡਾਲਰ?
ਉਹ ਡਾਲਰ।
ਹਾਂ, ਕਰਤੇ।
ਬਾਬੇ 500 ਜੁੜਨਾ ਅੱਜ।
ਕੀ ਕਰ ਲਾਂ?
ਡਾਲਰ ਆਨ ਕਰਨੇ ਪੈਂਦੇ ਨਾ।
ਮੈਂ ਤੇ ਬੋਲੀ ਜਾਊਂ, ਮੇਰੇ ਉੱਤੇ ਜਾ ਕੇ।
ਹਾਂ,
ਨਹੀਂ, ਇਹਦੇ ਤੇ ਲਾਈਵ ਤੇ।
ਕੀਤੇ ਨੇ ਤਾਂ ਉਹ ਭੁੱਲ ਗਿਆ।
ਤੂੰ ਕੀਤਾ ਨਹੀਂ?
ਚੱਲ ਕੋਈ ਬਾਅਦ ਚ ਕਰ ਦੂੰਗਾ, ਮੈਂ ਹੀ ਚਲਾ ਕੇ ਦਿੱਤੇ, ਬਾਅਦ ਚ ਕਰ ਦੂੰ। ਜੇ ਵੀਡੀਓ ਪੈ ਗਈ ਉਦੋਂ ਕਰ ਦਿਆਂਗੇ। ਹੁਣ ਤਾਂ ਸਿਸਟਮ ਹੀ ਸੌਖਾ ਨਾ, ਹੁਣ ਤਾਂ ਲਾਈਵ ਦੇ ਪੈਸੇ ਪਾਲੇ ਹੁੰਦੇ ਆ YouTube ਤੇ, Facebook ਤੇ।
ਆਹੋ, ਉਦੋਂ ਬਾਅਦ ਚ। ਹੂੰ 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 ਸਾਰਾ ਕੁਝ ਸਹੀ ਦਿਸੀ ਜਾਂਦਾ ਨਾ, ਵਿੱਚ ਕੱਟ ਵੱਟ ਤਾਂ ਕਰ ਨਹੀਂ ਸਕਦੇ।
ਹਾਂ, ਨਾ ਅੱਠ ਬੰਦੇ ਆ, ਜੇ ਇਹ ਜੁੜੇ ਰਹਿਣ ਨਾ 20 ਮਿੰਟ, ਕਮ ਸੇ ਕਮ 3-4 ਡਾਲਰ
ਹੂੰ ਹੂੰ
ਲਾਈਵ ਸਟ੍ਰੀਮ ਲੈਂਦੇ ਆ।
ਚਲ ਅੱਗੇ ਹੋ ਜਾ। ਇੱਧਰ ਨੂੰ ਮਾੜਾ ਪਿੱਛੇ, ਇੱਧਰ ਨੂੰ ਰਹੀ।
ਮੂਹਰਲੀ ਸਾਈਡ ਰਿਹਾ ਕਰੋ ਲਾਈਵ ਵਾਲੇ।
ਤੂੰ ਇਹਨਾਂ ਦੇ ਅੱਗੇ ਨਾ ਨਾ ਆਇਆ ਕਰ। ਹੋਰ ਯਾਰ,
ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਪਹਿਲੇ ਨੰਬਰ ਤੇ ਬਾਹਰ ਕੱਢਣਗੇ।
ਹਾਂ ਹਾਂ ਹਾਂ, ਤਾਂ ਹੀ ਤਾਂ ਆਖੀ ਆ।
ਫੜੇਗਾ 2 ਕੁ ਮਿੰਟ, ਮੈਂ ਦਵਾਈ ਲੈ ਲਾਂ। ਤੂੰ ਲਿਪ ਲਾ ਲਾ।
ਇੱਕ ਮੇਰੇ ਕੋਲ ਦੋ ਸਟੈਂਡਾਂ ਵਾਲਾ।
ਹਾਂ, ਹੈਗਾ ਹੁਣ।
ਟੇਢਾ ਲੱਗ, ਹਾਂ, ਉਹ ਗਲੀ 'ਚ ਪਿਆ,
ਪਹਿਲਾ ਬੱਕਰੀ ਮੇਲਾ ਪਿੰਡ
ਕਿਹੜੀ ਕਿੱਥੇ
ਗੱਡੀ 'ਚ ਪਿਆ,
ਸੂਰੇ ਵਾਲੇ ਦੇ ਵਿੱਚ ਸੰਤ ਬਾਬਾ
ਚੱਲਿਆ ਯਾਰ? ਹਾਂ, ਮੈਨੂੰ ਫੜਾ ਯਾਰ।
ਲੈ ਫੜ।
ਲక్ష్ਮਣ ਦਾਸ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਹੈ।
ਇਹ ਦੋਨੇ ਲਾਈ ਫਿਰੇ।
ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜਿਹੜੇ ਮੂੰਹ ਚੋਂ ਵਾਕ ਨਿਕਲ ਗਏ ਉਹ ਵਿਰਸੇ ਨਹੀਂ ਜਾਣੇ। ਕਿ ਸਾਧੂ ਆਉਂਦੇ ਜੱਗ ਤੇ ਬਗਾਨੇ ਬਣ ਕੇ, ਹੁੰਦੇ ਹੀਰਿਆਂ ਤੋਂ ਵੱਧ ਕੀਮਤੀ ਰਹਿੰਦੇ ਆਨੇ ਬਣ ਕੇ। ਸੰਤਾਂ ਮਹਾਂਪੁਰਸ਼ਾਂ ਦੀ ਵੱਡੀ ਅਪਾਰ ਕਿਰਪਾ ਹੈ। ਪਿੰਡ ਸੂਰੇ ਵਾਲੇ ਦੀ ਧਰਤੀ ਹੈ ਜਿੱਥੇ ਅੱਜ ਆਪਾਂ ਪਹਿਲਾ ਬੱਕਰੀ ਮੇਲਾ ਤੱਕ ਰਹੇ ਹਾਂ। ਇੱਕ ਬੇਨਤੀ ਆ ਵੀ ਜਿਹੜੇ ਵੀਰ ਜਾਨਵਰ ਲੈ ਕੇ ਆਏ ਆ, ਜਿਹੜਾ ਜਾਨਵਰ ਨੂੰ ਆਪਾਂ ਤੋਰਨਾ ਤੁਹਾਡੇ ਸਿਰ ਤੇ ਆ ਬਈ, ਸਲੋ ਸਲੋ ਤੋਰਨਾ ਵਧੀਆ। ਤੁਸੀਂ ਜਾਣਦੇ ਹੋ, ਹੁਣ ਤੁਹਾਨੂੰ ਕੱਲੀ ਕੱਲੀ ਗੱਲ ਸਾਨੂੰ ਕਹਿਣੀ ਨਾ ਪਵੇ। ਸਲੋ ਤੋਰਨਾ, ਕਿੱਦਾਂ ਤੋਰਨਾ ਤੁਹਾਨੂੰ ਸਾਰਾ ਪਤਾ ਹੀ ਹੈ, ਤੇ ਮਾੜਾ ਜਿਹਾ ਤੁਸੀਂ ਖਿਆਲ ਰੱਖੋ। ਪਹਿਲੇ ਨੰਬਰ ਤੇ ਆਉਣ ਵਾਲੇ ਨੂੰ ਰੈਂਜਰ ਸਾਈਕਲ ਦਿੱਤਾ ਜਾਣਾ ਹੈ, ਹੋਰ ਬਹੁਤ ਇਨਾਮ ਹੈ, ਹੀਟਰ ਦਿੱਤਾ ਜਾਣਾ, ਰੂਮ ਹੀਟਰ, ਬਿਜਲੀ ਵਾਲਾ ਚੁੱਲ੍ਹਾ ਹੈ, ਹੋਰ ਕਾਫੀ ਇਨਾਮ ਦਿੱਤੇ ਜਾਣੇ ਹੈ। ਓਰੀਅਲ ਸੈੱਲ ਫਾਰਮਾ ਵਾਲੇ ਵੀਰਾਂ ਵੱਲੋਂ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ ਅਤੇ ਤੀਜੇ ਨੰਬਰ ਤੇ ਆਉਣ ਵਾਲੇ ਵੀਰਾਂ ਦੇ ਬੱਕਰਿਆਂ ਨੂੰ ਜਿਹੜਾ ਗਰੋਥ ਸਪੀਡ ਪ੍ਰੋਡਕਟ ਦਿੱਤਾ ਜਾਣਾ ਹੈ, ਇੱਕ ਬਿਟ ਬਲੱਡ ਪ੍ਰੋਡਕਟ ਦਿੱਤਾ ਜਾਣਾ ਹੈ। ਸੋ ਇਹ ਜਿਹੜੇ ਸਾਰੇ ਭਰਾ ਓਰੀਅਲ ਸੈੱਲ ਫਾਰਮਾ ਵਾਲੇ ਵੀਰ ਪਹੁੰਚੇ, ਉਹਨਾਂ ਵੱਲੋਂ ਦਿੱਤੇ ਜਾਣਗੇ।
ਹੈਲੋ।
ਮੇਲਾ ਕਮੇਟੀ ਵੱਲੋਂ ਇਨਾਮ ਜਿਹੜੇ ਦਿੱਤੇ ਜਾਣੇ ਆ। ਬਹੁਤ ਬਹੁਤ ਧੰਨਵਾਦ ਹੈ ਸਮੁੱਚੀ ਮੇਲਾ ਕਮੇਟੀ ਪਿੰਡ ਸੂਰੇਵਾਲਾ, ਬਾਈ ਪਵਨ ਬਾਂਦਰ ਜੀ ਸਾਡੇ, ਬਾਈ ਕਾਲਾ ਬਾਂਦਰ, ਬਾਈ ਪ੍ਰਗਟ ਬਾਂਦਰ, ਨਾਲ ਬਾਈ ਸਾਡਾ ਜਸਕਰਨ ਬਾਂਦਰ ਜੀ, ਸਾਡੇ ਸਾਰੇ ਸਤਿਕਾਰਯੋਗ ਭਰਾ ਆਪਣੀਆਂ ਡਿਊਟੀਆਂ ਨਿਭਾ ਰਹੇ ਹੈ। ਅਰਸ਼ਦੀਪ ਸਰਪੰਚ ਬਾਈ ਸਾਡਾ ਗੋਰਾ ਬਾਂਦਰ ਹੈ, ਸੁੱਖ ਭਲਾਈ ਆਣਾ। ਬਹੁਤ ਵਧੀਆ ਅੱਜ ਦੇ ਮੇਲੇ ਤੇ ਕੱਲ ਤੋਂ ਲੈ ਕੇ ਜਿਹੜੀਆਂ ਸੇਵਾਵਾਂ ਦੇ ਰਹੇ ਹੈ। ਫਸਵੇਂ ਮੁਕਾਬਲੇ ਆਪਾਂ ਦੇਖ ਰਹੇ ਹਾਂ, ਰਿੰਗ ਨੰਬਰ 2 ਦੇ ਵਿੱਚ ਫਸਵੇਂ ਮੁਕਾਬਲੇ ਹੈ। ਕੁੰਡੀਆਂ ਦੇ ਸਿੰਗ ਅੜ ਗਏ ਕੋਈ ਨਿੱਤਰੂ ਬਲੇਵੇਂ ਖਾਣੀ, ਕੁੰਡੀਆਂ ਦੇ ਸਿੰਗ ਅੜ ਗਏ। ਫਸਵੇਂ ਮੁਕਾਬਲੇ ਹੈ, ਕੱਲ ਤੋਂ ਲੈ ਕੇ ਆਪਾਂ ਤੱਕ ਰਹੇ ਹਾਂ।
ਜਾਨਵਰ ਸਾਰੇ ਵੀਰਾਂ ਦੇ ਸੋਹਣੇ ਐ, ਐਨ ਪੂਰੀ ਬਰੀਕੀ ਦੇ ਨਾਲ ਸਾਡੇ ਜੱਜ ਦੇਖ ਰਹੇ ਨੇ। ਕੱਲੀ ਕੱਲੀ ਐਨ ਬਰੀਕੀ ਦੇ ਨਾਲ ਕੋਈ ਕਮੀ ਪੇਸ਼ੀ ਲੱਗਦੀ ਆ ਤਾਂ ਨਾਲ ਦੀ ਨਾਲ ਬਾਈ ਵਰਗੇ ਆਪਣੇ ਰਜਿਸਟਰ ਤੇ ਉਹ ਚੀਜ਼ ਨੂੰ ਲਿਖਦੇ ਆ ਤੇ ਬਾਅਦ ਦੇ ਵਿੱਚ ਦੱਸ ਵੀ ਦਿੰਦੇ ਆ, ਭਾਈ ਤੇਰੇ ਜਾਨਵਰ ਦੇ ਵਿੱਚ ਆਹ ਕਮੀ ਸੀ ਵੀ ਤਾਂ ਕਰਕੇ ਤੇਰਾ ਜਿਹੜਾ ਜਾਨਵਰ ਬਾਹਰ ਹੋਇਆ। ਸੋ ਕੱਲ੍ਹ ਤੋਂ ਲੈ ਕੇ ਬਹੁਤ ਵਧੀਆ ਜਿਹੜੇ ਫੈਸਲੇ ਹੋਏ ਆ, ਸਾਰੇ ਵੀਰਾਂ ਨੇ ਫੈਸਲੇ ਕਬੂਲੇ ਵੀ ਐ। ਸੋ ਬਹੁਤ ਵਧੀਆ ਪ੍ਰਬੰਧ ਸਾਡੇ ਵੀਰਾਂ ਦਾ ਕੀਤਾ ਹੋਇਆ ਹੈ। ਨਿਰਪੱਖ ਜਿਹੜੇ ਫੈਸਲੇ ਕੱਲ੍ਹ ਤੋਂ ਲੈ ਕੇ ਹੋ ਰਹੇ ਐ। ਧੰਨਵਾਦ ਹੈ ਬਾਈ ਸਾਡਾ ਬੂਟਾ ਮਧੀਰ।
ਕੱਢਣਾ ਪਊ ਮੈਨੂੰ ਲੱਗਦਾ।
ਹਰਦੀਪ ਲਾਲ ਬਾਈ ਵੀ ਆਪਣੀਆਂ ਸੇਵਾਵਾਂ ਨਿਭਾ ਰਹੇ ਐ। ਧੰਨਵਾਦ ਹੈ ਸਾਡੇ ਸਾਰੇ ਸਾਥੀਆਂ ਦਾ। ਹੁਣ ਮਾੜਾ ਜਿਹਾ ਜਿਹੜਾ ਤੋਰਨਾ, ਉਹ ਸਲੋ ਤੋਰਨਾ ਬਈ।
ਬੰਦ ਕਿੱਥੋਂ ਹੋਊਗਾ ਇਹ?
ਚੱਲੀ ਜਾਂਦੇ, ਚੱਲੀ ਜਾਂਦੇ।
ਮੈਂ ਪਹਿਲਾਂ ਵੀ ਅਨਾਉਂਸਮੈਂਟ ਕੀਤੀ ਹੈ।
ਆ ਨਿਕਲ ਗਿਆ ਰੀਟਾ ਜਿਹਾ ਯਾਰ ਥੱਲੋਂ।
ਕੋਈ ਨੀ। ਆ ਕਿੱਥੇ ਕੱਸਣਾ ਹੁੰਦਾ, ਮੈਨੂੰ ਦੱਸ ਦੇ।
ਇਹ ਹਾਂ, ਦੂਜੇ ਤੇ ਲੱਗਦਾ, ਵੱਡੇ ਸਟੈਂਡ ਤੇ ਇਹ। ਐਂ।
ਐਂ ਲੱਗੂ।
ਐਂ ਲੱਗੂ। ਹੁਣ ਵੇਖ ਵੀ ਕਿੱਥੇ ਜੇ ਆਉਂਦਾ ਇਹ।
ਚੱਲ ਇੱਥੇ ਇੱਕ ਫੋਨ ਲੱਗ ਗਿਆ, ਦੂਜਾ ਫੇਰ ਇੱਥੇ ਲੱਗੂ। ਲਓ ਜੀ। ਲਾਉਣਾ ਵੀ ਆਪਾਂ ਨੂੰ ਸਿੱਧਾ ਨਾ।
ਪੁੱਠਾ ਲਾ ਕੇ। ਮੈਂ ਤਾਂ ਨਾ ਖੜਾ ਐਂ ਲੱਗ ਜੂ ਇੱਧਰ।
ਹਾਂ, ਹਾਂ।
ਐਂ ਲੱਗੂ। ਆ ਪਰਲੇ ਪਾਸੇ ਟੰਗਾਉਣਾ ਸੀ ਮੈਂ।
ਕੀ ਜੀ?
ਆ ਚੀਜ਼ ਐਂ ਨਹੀਂ ਆਉਣਾ, ਨਹੀਂ ਹੁਣ।
ਨਹੀਂ, ਨਹੀਂ।
ਇਹ ਐਂ ਫੇਰ ਐਂ ਟੇਢਾ ਹੋਊਗਾ ਇਹ।
ਹਾਂ, ਆਪਾਂ ਸਿੱਧਾ ਲਾਉਣਾ।
ਹਾਂ, ਐਂ ਲੱਗੂਗਾ ਇਹ ਵੀ।
ਹਾਂ। ਫੇਰ?
ਇਹ ਵੱਡੇ ਸਟੈਂਡ ਤੇ ਲੱਗਦਾ, ਇਹਦੇ ਨਹੀਂ ਲੱਗਦਾ।
ਫਿਰ ਐਵੇਂ ਮੱਥਾ ਮਾਰੀ ਜਾਂਦੇ ਆਪਾਂ।
ਮੈਂ ਆਖਿਆ ਕਿਤੇ ਤੇਰੇ ਕੋਲ ਵੱਡਾ ਹੈਗਾ ਇੱਥੇ।
ਹਾਂ, ਹੈਗਾ ਸੱਚ।
ਉਹਦੇ ਲਾ। ਕੱਟਿਆ ਗਿਆ ਲੈ। ਕਿਉਂ ਬਈ?
ਖੀਰੀਆਂ ਪੱਠਾਂ ਵੀ ਤਿਆਰ ਰੱਖੋ ਬਈ। ਰਿੰਗ ਨੰਬਰ 1 ਦੇ ਵਿੱਚ ਅਗਲੇ ਮੁਕਾਬਲੇ ਖੀਰੀਆਂ ਪੱਠਾਂ ਦੇ ਐ, ਉਹ ਵੀ ਆਪਾਂ ਰੈਡੀ ਰੱਖੀਏ। ਪਿੰਡ ਛੱਤੇਆਣੇ ਤੋਂ ਸਾਡੇ ਕ੍ਰਿਸ਼ਨ ਮੈਂਬਰ ਜੀ, ਬਾਈ ਰਾਮ ਛੱਤਿਆਣਾ, ਜੱਗੀ ਕੋਟ ਭਾਈ, ਸਾਡਾ ਭਰਾ ਵੀ ਪਹੁੰਚਿਆ ਹੋਇਆ। ਕੋਟ ਭਾਈ ਦੇ ਮਾਨਾ ਮਹਿੰਗਾ ਪੈ ਗਿਆ ਜਰਾਨਾ। ਜੱਗੀ ਬਾਈ ਆਇਆ ਸਾਡਾ ਕੋਟ ਭਾਈ ਵਾਲਾ।
ਮੈਂ ਫੋਟੋ ਖਿੱਚ ਲਾਂ ਕਰਾਂ।
ਲੱਖਾ ਛੱਤਿਆਣਾ, ਬੱਬੂ ਛੱਤਿਆਣਾ, ਬਾਈ ਸੁਖਮੰਦਰ ਛੱਤਿਆਣਾ, ਰਾਜ ਵਿੰਦਰ ਬਾਈ ਸਾਡਾ ਛੱਤਿਆਣੇ ਤੋਂ, ਅਮਨ ਮਹਿਤਾ ਜੀ ਸਾਡੇ ਧੂਲਕੋਟ ਵਾਲੇ, ਸੁੱਖਾ ਧੂਲਕੋਟ ਤੇ ਪਾਲੀ ਧੂਲਕੋਟ, ਬਾਈ ਬਬਲਾ ਧੂਲਕੋਟ ਵੀ ਆਪਣੇ ਜਾਨਵਰ ਲੈ ਕੇ ਪਹੁੰਚਿਆ। ਅੱਜ ਦੇ ਜਿਹੜੇ ਮੁਕਾਬਲੇ ਆਪਾਂ ਦੇਖ ਰਹੇ ਹਾਂ ਵੀ ਬੀਟਲ ਨਸਲ ਦੇ ਜਿਹੜੇ ਮੁਕਾਬਲੇ ਹੋ ਰਹੇ ਆ, ਖੀਰੇ ਬੱਕਰੇ ਤੇ ਖੀਰੀਆਂ ਪੱਠਾਂ ਚੋਟੀ ਦੇ ਮੁਕਾਬਲੇ ਆ।
ਬਾਹਲਾ ਨਾ ਘੱਟ।
ਪਹਿਲਾ ਰਿੰਗ ਜਿਹੜਾ ਆਪਾਂ ਦੇਖ ਰਹੇ ਹਾਂ ਵੀ 2 ਨੰਬਰ ਰਿੰਗ ਦੇ ਵਿੱਚ ਖੀਰੇ ਬੱਕਰਿਆਂ ਦੇ ਮੁਕਾਬਲੇ ਆਪਾਂ ਦੇਖ ਰਹੇ ਹਾਂ। 1 ਨੰਬਰ ਰਿੰਗ ਦੇ ਵਿੱਚ ਖੀਰੀਆਂ ਪੱਠਾਂ ਦੇ ਮੁਕਾਬਲੇ ਹੋਣਗੇ। ਜਿੱਦਾਂ ਜਿੱਦਾਂ ਪ੍ਰਬੰਧਕ ਵੀਰ ਆਪਾਂ ਨੂੰ ਦੱਸਣਗੇ, ਜਾਣਕਾਰੀ ਦੇਣਗੇ, ਉਦਾਂ ਉਦਾਂ ਆਪਾਂ ਅਨਾਉਂਸਮੈਂਟ ਜਿਹੜੀ ਕਰਨੀ ਹੈ। ਟੌਪ ਦਾ ਮੁਕਾਬਲਾ ਕੱਲ ਵੀ ਕਹਿੰਦੇ ਸਿਰੇ ਦੇ ਮੁਕਾਬਲੇ ਹੋਏ ਆ ਤੇ ਅੱਜ ਵੀ ਗੱਲ ਟਿਕਾਣੇ ਲੱਗੀ ਪਈ ਹੈ। ਲੈ ਵੀ ਉੱਤੋਂ ਦੀ ਗੇੜਾ ਦਵਾ ਖੁੱਲ ਕੇ,
ਫੇਸਬੁੱਕ ਤੇ ਕਰਦੇ,
ਹੂੰ
ਸੰਗ ਨਾ ਮਾੜਾ ਜਿਹਾ ਖੁੱਲ ਕੇ।
ਫੇਸਬੁੱਕ ਤੇ ਕਰਦੇ, ਟੇਢਾ ਕਰ ਦਿੰਦੇ ਆ, ਇੱਥੇ ਲਾ ਦਿਆਂਗੇ।
ਹੂੰ ਚੱਲ ਕੋਈ ਨਹੀਂ, ਬਸ ਸਹੀ ਹੈ।
ਹੋ ਗਿਆ ਹੱਲ।
ਮੈਂ ਉਹ ਲਾ ਦਿਆਂ ਕਰਾਂ YouTube ਤਾਂ।
ਹਾਂ, ਉਹ ਦੂਜਾ ਖੀਰਿਆਂ ਦੀ ਥਾਂ ਤੇ ਖੀਰੇ ਪਾਪਾ।
ਕੁਛ ਨੀ ਗਾ। ਬਾਅਦ ਚ ਸੈਟਿੰਗ ਕਰਨੀ ਪਊ ਮੈਨੂੰ ਤਾਂ।
ਹਾਂ, ਉਹ ਤਾਂ ਪਿਆ ਰਹਿੰਦੇ
ਨਹੀਂ, ਉਹਦੇ 'ਚ ਪਤਾ ਨਹੀਂ ਲੱਗਣਾ ਹੀ ਨਹੀਂਗਾ, ਬੰਦ ਪਿਆ ਹੋਊਗਾ ਉਹ। ਦੁਬਾਰਾ ਸਟਾਰਟ ਜਿਵੇਂ ਆਪਾਂ ਵੀਡੀਓ ਪਾਉਣੇ ਐਂ ਪਾਉਣਾ ਪਊਗਾ। ਵੇਖ, ਬੰਦ ਪਿਆ।
ਆ ਪਿਆ। ਹਾਂ, ਬਸ ਸੇਵ ਕਰ ਦੇ।
ਨਹੀਂ, ਖੜ ਜਾ, ਪ੍ਰਾਈਵੇਟ ਹਜੇ ਤਾਂ। ਹੋਰ ਕੋਈ ਟੈਗ ਟੂਗ ਤਾਂ ਨਹੀਂ ਲਾਉਣਾ?
ਆ ਪਿਆ ਬਸ, ਉਹ ਸੇਵ ਤਾਂ ਕਰ ਦੇ।
ਖੜ ਜਾ, ਖੜ ਜਾ, ਫੋਟੋ ਤਾਂ ਕੱਢ ਲੈਣ ਦੇ ਮੈਨੂੰ।
ਅੱਛਾ,
ਆ ਲੈ, ਆ ਲੈ,
ਹੋ ਗਿਆ, ਹੋ ਗਿਆ।
ਇਹ ਵੀ ਕਰਦੀ ਹਨਾ।
ਹੂੰ
ਚੱਕ, ਓਕੇ।
ਹੁਣ ਹੋਇਆ। ਤੇ ਹੁਣ ਤੇਰਾ ਫੋਨ ਪਾ ਲਈਏ।
ਫੇਸਬੁੱਕ ਵਾਲੇ ਦਾ ਕਰੀਏ ਹੁਣ ਹਨਾ।
ਫੇਸਬੁੱਕ ਤੇ ਕਰਦੇ ਲਾਈਵ, ਨਾਲੇ ਇੱਥੇ ਲੋਟ ਆ ਜਾਊਗਾ।
ਜੇ ਤਾਂ ਮਾਈਕ ਚੱਲਦਾ ਰਵੇ ਫਿਰ ਤਾਂ ਗੱਲ ਰਹਿੰਦੀ ਠੀਕ। ਜੇ ਆਹ ਲਾਉਣਾ ਪਊਗਾ ਵਿੱਚ ਆਹ ਡੰਡਾ ਜਿਹਾ ਵੀ।
ਹਾਂਜੀ, ਲਾ ਦੇ, ਲਾ ਦੇ, ਸਾਰਾ ਕੁਝ ਲੱਗ ਜੂਗਾ।
ਹਾਂ, ਐਂ ਰੱਖ ਇਹਨੂੰ ਟੇਢਾ, ਫੇਰ ਲੱਗੂਗਾ ਐਂ।
ਹਾਂ, ਜਿਵੇਂ ਮਰਜ਼ੀ ਪਾ ਦੇ।
ਹਾਂ, ਐਂ ਲੱਗੂਗਾ
ਨਹੀਂ ਨਹੀਂ, ਲਾਈਵ 'ਚ ਤਾਂ ਫੇਸਬੁੱਕ ਤੇ ਤਾਂ ਤੂੰ ਟੇਢਾ ਹੀ ਕਰ ਦੇਗਾ ਫੋਨ।
ਐਂ।
ਹਾਂ, ਚੱਲ ਜੂਗਾ।
ਫੇਸਬੁੱਕ ਤੇ ਐਂ ਕਿੱਥੋਂ ਚੱਲ ਜੂਗਾ? ਐਂ ਕਰਕੇ ਵਿਖਾ ਮੈਨੂੰ ਲਾਈਵ ਲੈ।
ਹਾਂ,
ਮੈਨੂੰ ਵਿਖਾ ਦੀਂ ਮਾੜਾ ਜਿਹਾ ਕਿੱਥੋਂ ਕਿਵੇਂ ਹੋਊਗਾ।
ਬਾਈ ਜੀ, ਬੇਨਤੀ ਹੈ, ਜਿਹੜੇ ਵੀਰ ਆਪਣੇ ਜਾਨਵਰ ਲੈ ਕੇ ਆਏ ਆ, ਜਾਨਵਰ ਦੇ ਪੇਟੀ ਨਹੀਂ ਪਾ ਕੇ ਲਿਆਉਣੀ ਰਿੰਗ ਦੇ ਵਿੱਚ, ਪੇਟੀ ਆਪਣੀ ਬਾਹਰ ਹੀ ਲਾਹ ਲਿਓ ਬਾਈ।
ਟੇਢਾ ਹੀ ਆਕਸ਼ਨ ਜਦੋਂ ਆਇਆ ਉਦੋਂ ਦੱਸੀਂ।
ਜਾਨਵਰ ਦੇ ਪੇਟੀ ਜਿਹੜੀ ਪਾ ਕੇ ਨਹੀਂ ਲਿਆਉਣੀ ਰਿੰਗ ਦੇ ਵਿੱਚ, ਇਹ ਥੋੜਾ ਧਿਆਨ ਰੱਖਿਓ।
ਆਵੇ ਲਿਖਣਾ ਵੀ ਆ, ਇੱਥੋਂ ਲਿਖਿਆ ਜਾਊਗਾ,
ਲਿਖ ਫਿਰ ਇੰਨਾ ਮੈਨੂੰ
ਟੇਢਾ ਕਰਕੇ ਲਿਖ।
ਮਾੜਾ ਜਿਹਾ ਫੜੇਗਾ ਕੈਮਰਾ?
ਕੱਢ ਲੈ।
ਮੈਂ ਉਹਨੂੰ ਐਂ ਕਿਹਾ ਮੈਂ ਵੀ ਤੂੰ ਜਾਈ ਨਾ ਕਿਸੇ ਪਾਸੇ ਵੀ, ਕੈਮਰਾ ਉੱਥੇ ਹੀ ਰੱਖਿਆ
ਰੱਖ ਇਹਨੂੰ ਫਿਰ ਕਿਸੇ ਪਾਸੇ।
ਥੱਲੇ ਫੜ ਲਾ ਨਾ, ਹੁਣ ਫੜ।
ਹਾਂ। ਲੈ।
ਨਾਲ ਨਾਲ ਆ ਤੋਰੀ ਬਾ, ਉਵੇਂ ਤੋਰੀ ਤੋਰੀ।
ਕਿੱਥੇ ਕਰਨਾ ਇਹ? ਥੱਲੇ ਕਰਨਾ ਫੋਨ ਕਿ ਤਾਂ?
ਕੀ live?
ਆਹ ਲਿਖਿਆ ਨਹੀਂ ਨਹੀਂ, ਇੱਥੇ ਆ ਲਿਖਿਆ, ਇੱਥੇ ਰਹਿਣ ਦੇ।
Go to live. ਬਸ ਬਾਲੀ ਕਹਿ ਰਿਹਾ
ਸੂਰੇ ਵਾਲਾ ਬੱਕਰਾ ਮੰਡੀ ਪੰਜਾਬ, ਸੂਰੇ ਵਾਲਾ ਬੱਕਰਾ ਮੰਡੀ ਪੰਜਾਬ ਤੇ ਅੱਜ ਦਾ ਇਹ ਮੇਲਾ ਜਿਹੜਾ ਲਾਈਵ ਚੱਲ ਰਿਹਾ ਹੈ। ਕੱਲ ਵੀ ਇਹ ਮੇਲਾ ਜਿਹੜਾ ਲਾਈਵ ਚੱਲਿਆ ਹੈ। ਤੇ ਬੇਨਤੀ ਹੈ ਬਾਈਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਸੂਰੇਵਾਲਾ ਬੱਕਰਾ ਮੰਡੀ ਪੰਜਾਬ ਫੇਸਬੁੱਕ ਤੇ ਜਿਹੜਾ ਪੇਜ ਬਣਿਆ ਹੋਇਆ ਹੈ, ਸੋ ਕਿਰਪਾ ਕਰਕੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।
ਕਿਉਂ ਬਈ? ਆ ਮੂਹਰੇ ਆਉਂਦਾ ਹੁਣ।
ਬਸ ਤੂੰ ਆਪਦਾ ਹੀ ਲਾ ਲੈ।
ਆ ਲਾਇਆ ਲਾਇਆ ਕਿੱਥੋਂ ਲਾਊਗਾ?
ਅੱਜ ਕਿੰਨਾ ਟਾਈਮ ਹੋ ਜੂ? ਅੱਜ ਕਿੰਨਾ ਟਾਈਮ ਹੋ ਜੂ?
ਰਸਤਾ ਤਾਂ ਫੜੀ ਮੜ।
ਕਿਉਂ ਵੀ ਗਲਤ ਹੋ ਗਿਆ।
ਅੱਜ ਉਹ ਦੂਜੀ ਪਰੇ ਕਰਕੇ ਲਾ।
ਝਾਂਜਰਾਂ ਲਾ ਦਿਓ ਬਾਈ ਜੀ, ਝਾਂਜਰਾਂ।
ਝਾਂਜਰਾਂ ਚੰਗਾ, ਝਾਂਜਰਾਂ ਚੱਲਦੀਆਂ ਤਾਂ।
ਦੂਜੇ ਪਾਸੇ ਜਾਊਗਾ, ਇੱਧਰ ਨਹੀਂ ਸੂਟ ਆਉਣਾ।
ਹੁਣ ਤਾਂ ਚੱਕ, ਤਾਂ ਨਹੀਂ ਚੱਕੀਦਾ।
ਬਹੁਤ ਚੱਲਦਾ ਇਹ।
ਥੋੜਾ ਹੀ ਬੜਾ ਇੱਧਰ ਆਊਗਾ ਇਹ।
ਹੂੰ। ਹੂੰ। ਕੋਈ ਨੀ, ਕੋਈ ਨੀ। ਆ ਲੈ।
ਪੰਗਾ ਵਾਲਾ ਆ।
ਅੱਜ 10 ਵਜੇ ਜਾਣਗੇ ਕਿ ਨਹੀਂ?
ਰਾਤ ਦੇ
ਹਾਂ।
ਜਰਾਵਣ ਵਾਲੀ।
9 ਵਜੇ ਨਾਲ ਹੀ ਵੱਜਣਗੇ।
ਫਿਰ ਤਾਂ ਰਾਤ ਨੂੰ ਆਵਾਂਗੇ। ਚੱਲ ਲੱਗੇ ਹੋਰ ਯਾਰ ਕੰਮ ਜੇ ਕੋਈ ਜਾ।
ਲਓ ਵੀ ਦਰਸ਼ਕ ਵੀਰੋ, ਤੁਹਾਨੂੰ ਦਿਖਾਉਣੇ ਆ ਬੱਕਰਾਂ ਦਾ ਮੁਕਾਬਲਾ। ਪਹਿਲਾਂ YouTube ਤੇ ਸੀਗਾ ਤੇ ਹੁਣ ਆਪਾਂ ਚੱਲ ਰਹੇ ਹਾਂ Facebook Bhoma Ram, Raj Bhoma Ram Facebook page. ਆਓ ਤੁਹਾਨੂੰ ਦਿਖਾਉਣੇ ਆ ਲਾਈਵ। ਜੁੜ ਜੁੜ ਨਾਲ ਦੀ ਨਾਲ ਹੀ ਜੁੜ ਜਾਂਦੇ ਆ,
ਹੂੰ।
ਨਾਲ ਹੀ ਹੁਣ ਕਮੈਂਟ ਵੇਖ।
ਫੜੀ ਆਪੇ।
ਓਏ ਮੈਂ ਬਰਾੜ ਮੁਕਤਸਰ ਵਾਲੇ ਤੇ ਕਰ ਦਈਏ ਨਾ।
ਵੇਖ ਲਾ।
ਉਹਦੀ ਕਿਉਂਕਿ ਮੋਨਟਾਈਜ਼ਰ ਵਾਪਸ ਆਉਣ ਵਾਲੀ ਹੈ, ਫਰਵਰੀ ਚ ਆ ਜਾਣੀ।
ਬਸ ਸਹੀ।
ਰੱਸਾ ਇਹਨੇ ਵੀ ਅੱਜ ਹੀ ਪਾਇਆ ਲੱਗਦਾ,
ਹੂੰ।
ਰੱਸਾ ਇਹਨੇ ਵੀ ਅੱਜ ਹੀ ਪਾਇਆ ਲੱਗਦਾ।
ਹੂੰ।
ਇਹ ਬੰਨੇ ਅੱਜ ਲੱਗਦਾ ਮੈਨੂੰ ਤਾਂ। ਗਾਨੀ ਫੜ ਲਾ, ਗਾਨੀ, ਕੰਨ ਨਾ ਫੜ।
ਮੈਂ ਰੋਟੀ ਦੀ ਬੁਰਕੀ ਜੇਬ ਚ ਰੱਖਿਆ ਕਰੋ।
ਆ ਜਿਹੜੇ ਮੇਰੇ ਵੀਰ ਸਾਈਡ ਤੇ ਖੜੇ ਦੇਖ ਰਹੇ ਆ, ਕਿੱਡਾ ਸ਼ੌਂਕ ਆ ਦੋਸਤੋ ਬੱਕਰੀ ਪਾਲਕ ਵੀਰਾਂ ਨੂੰ, ਦੂਰ ਦੂਰ ਤੱਕ ਮੇਲਾ।